ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਨਾ ਤੁਹਾਨੂੰ ਇੱਕ ਕੰਮ ਦੀ ਟ੍ਰਿਕ ਦੱਸਾਂਗੇ, ਵੀਡੀਓ ਬਣਾਈ ਆਪਾਂ ਤੇ ਉਹਦੇ ਲਈ। ਤੇ ਆਪਾਂ ਦੱਸ ਤੁਹਾਨੂੰ ਨਾ, ਮੈਂ ਪੋਚਾ ਲਾਉਣ ਲੱਗਦੀ ਸੀ ਤੇ ਮੈਂ ਸੋਚਿਆ ਵੀ ਕਿਉਂ ਨਾ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ ਹਨਾ ਇਹ ਵੀਡੀਓ। ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਹਨਾ ਪੋਚੇ ਲਗਾਉਣੇ ਵੀ ਔਖੇ ਹੁੰਦੇ ਆ, ਠੰਡ ਹੁੰਦੀ ਹੈ ਤੇ ਡੇਲੀ ਡੇਲੀ ਲਾਉਣੇ ਤਾਂ ਬਹੁਤ ਔਖੇ ਹੋ ਜਾਂਦੇ ਆ ਨਾ। ਜਿਨ੍ਹਾਂ ਦੇ ਘਰੇ ਬੱਚੇ ਆ ਉਹਨਾਂ ਨੂੰ ਤਾਂ ਡੇਲੀ ਲਾਉਣੇ ਪੈਂਦੇ ਆ ਹਨਾ, ਜਿਨ੍ਹਾਂ ਦੇ ਚੱਲ ਬੱਚੇ ਵੱਡੇ ਆ ਉਹ ਉਹ ਹਨਾ ਸਕਿੱਪ ਵੀ ਕਰ ਦਿੰਦੇ ਇੱਕ ਦੋ ਦਿਨ, ਤੇ ਉਹਨਾਂ ਲਈ ਵੀ ਇਹ ਟ੍ਰਿਕ ਆ, ਜਿਨ੍ਹਾਂ ਦੇ ਬੱਚੇ ਆ ਉਹਨਾਂ ਲਈ ਵੀ ਟ੍ਰਿਕ ਆ ਹਨਾ। ਤੁਸੀਂ ਪਤਾ ਕੀ ਕਰਨਾ, ਪੋਚਾ ਲਗਾਉਣ ਤੋਂ ਪਹਿਲਾਂ ਪਾਣੀ ਲੈਂਦੇ ਹੋ, ਗਰਮ ਲੈਂਦੇ ਹੋ, ਠੰਡਾ ਲੈਂਦੇ ਹੋ, ਉਹ ਹਨਾ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਆਪਾਂ ਨੂੰ ਗਰਮ ਪਾਣੀ ਹੀ ਚਾਹੀਦਾ ਹੁੰਦਾ ਹਨਾ। ਤੇ ਪਾਣੀ ਹਰ ਘਰ ਦੇ ਵਿੱਚ ਗੀਜ਼ਰ ਵੀ ਨਹੀਂ ਅਵੇਲੇਬਲ ਹੁੰਦਾ ਤੇ ਹਰ ਘਰ ਦੇ ਵਿੱਚ ਹਨਾ ਵੀ ਪਾਣੀ ਇੱਦਾਂ ਗਰਮ ਵੀ ਨਹੀਂ ਹੁੰਦਾ। ਆਪਾਂ ਨਿੱਘਾ ਪਾਣੀ ਜਾਂ ਮੋਟਰ ਦਾ ਹੁੰਦਾ, ਆਪਾਂ ਉਹਦੇ ਨਾਲ ਵੀ ਲਗਾਉਣ ਲੱਗ ਜਾਂਦੇ। ਤਾਂ ਕਰਕੇ ਆਪਾਂ ਮੈਂ ਇਹ ਟ੍ਰਿਕ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਸਕਿੱਪ ਵੀ ਕਰਦੇ ਹੋ ਤੇ ਵੀ ਪੋਚਾ ਲਗਾਉਣਾ ਸਕਿੱਪ ਕਰ ਸਕਦੇ ਹੋ ਇੱਕ ਦੋ ਦਿਨ। ਤੇ ਆਪਾਂ ਹੁਣ ਪੋਚਾ ਲਗਾਉਣ ਦੀ ਸ਼ੁਰੂਆਤ ਕਰਦੀ ਸੀ ਤੇ ਮੈਂ ਝਾੜੂ ਲਗਾ ਲਿਆ। ਤੇ ਇਹਦੇ ਵਿੱਚ ਮੈਂ ਕੀ ਕੀ ਚੀਜ਼ਾਂ ਪਾਣੀ ਦੇ ਵਿੱਚ ਮਿਲਾਉਂਗੀ ਨਾ, ਉਹ ਪਾ ਕੇ ਤੁਸੀਂ ਪੋਚਾ ਲਗਾਇਓ, ਤੁਹਾਡਾ ਫਰਸ਼ ਚਮਕੂਗਾ, ਦਾਗ ਧੱਬੇ ਸਾਰੇ ਲਹਿ ਜਾਣਗੇ ਹਨਾ, ਤੇ ਬਹੁਤੀ ਖੇਚਲ ਨਹੀਂ ਕਰਨੀ ਪਊਗੀ। ਤੇ ਮੈਂ ਇੱਦਾਂ ਹੀ ਪੋਚਾ ਲਗਾਉਂਦੀ ਹੁੰਦੀ ਹਾਂ, ਹਫ਼ਤੇ ਦੇ ਵਿੱਚ ਇੱਕ ਵਾਰ ਉੱਦਾਂ ਲਗਾ ਦਿੰਦੀ ਹਾਂ, ਫਿਰ ਮੋਟਾ ਮੋਟਾ ਲੱਗ ਜਾਂਦਾ ਗਾ ਡੇਲੀ। ਤੇ ਇਹ ਆਪਾਂ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿਵੇਂ ਲਗਾਉਣਾ ਤੇ ਉਹਦੇ ਵਿੱਚ ਕੀ ਕੀ ਮਿਕਸ ਕਰਨਾ। ਚਲੋ ਜੀ, ਸਟਾਰਟ ਕਰਦੇ ਹਾਂ। ਇੱਧਰ ਦੇਖੋ, ਮੈਂ ਬਾਲਟੀ 'ਚ ਪਾਣੀ ਲੈ ਲਿਆ ਤੇ ਪਾਣੀ ਆਪਾਂ ਗਰਮ ਲੈਤਾ। ਤੁਸੀਂ ਕੋਈ ਵੀ ਪਾਣੀ ਲੈ ਸਕਦੇ ਹੋ ਜਿਹੜਾ ਤੁਹਾਨੂੰ ਜ਼ਰੂਰਤ ਆ, ਨਿੱਘਾ ਜਾਂ ਕੋਸਾ ਜਿਹਾ ਕਰ ਲਿਓ। ਇੱਕ ਚਮਚਾ ਆਪਾਂ ਨਮਕ ਪਾਤਾ। ਹਾਂਜੀ, ਆਪਾਂ ਦੂਸਰੀਆਂ ਚੀਜ਼ਾਂ ਤੁਹਾਨੂੰ ਦੱਸਦੇ ਹਾਂ। ਬੇਕਿੰਗ ਸੋਡਾ, ਤੇ ਇੱਕ ਚਮਚਾ ਆਪਾਂ ਬੇਕਿੰਗ ਸੋਡਾ ਪਾਇਆ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇੱਕ ਚਮਚ ਦੇ ਤਕਰੀਬਨ ਵਾਈਟ ਵਿਨੇਗਰ। ਦੋ ਤਿੰਨ ਡਰੋਪਸ ਲਾ ਲਓ ਜਾਂ ਤਿੰਨ ਚਾਰ ਤੋਂ ਵੱਧ ਲਾ ਲਓ ਸਰ੍ਹੋਂ ਦੇ ਤੇਲ ਦੀਆਂ। ਇਹਨਾਂ ਨੂੰ ਆਪਾਂ ਇੱਕ ਵਾਰ ਮਿਕਸ ਕਰ ਦਾਂਗੇ।
ਦੇਖੋ ਆਪਣਾ ਪਾਣੀ ਦਾ ਰੰਗ ਚੇਂਜ ਹੋ ਗਿਆ। ਹੁਣ ਆਪਾਂ ਇੱਧਰ ਪੋਚਾ ਲੈਤਾ ਸੀ। ਪੋਚਾ ਤੁਹਾਡੇ ਕੋਲ ਕੋਈ ਵੀ ਹੈ, ਤੁਸੀਂ ਉਹ ਲੈ ਸਕਦੇ ਹੋ। ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ ਹੁਣ ਆਪਾਂ ਨਿਚੋੜਾਂਗੇ ਪੋਚੇ ਨੂੰ। ਹੁਣ ਮੈਂ ਤੁਹਾਨੂੰ ਪੋਚਾ ਲਗਾ ਕੇ ਦਿਖਾਉਂਦੀ ਹਾਂ, ਫਰਸ਼ ਕਿੰਨੀ ਚਮਕੂਗੀ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਨਾ ਸਰਦੀਆਂ ਦੇ ਵਿੱਚ ਆਪਾਂ ਸਕਿੱਪ ਵੀ ਕਰ ਸਕਦੇ ਵੀ ਇੱਕ ਦੋ ਦਿਨ ਛੱਡ ਵੀ ਸਕਦੇ ਹਾਂ, ਜਿਨ੍ਹਾਂ ਦੇ ਘਰ ਬੱਚੇ ਛੋਟੇ ਨਹੀਂ ਹੈਗੇ, ਵੱਡੇ ਬੱਚੇ ਆ। ਤੇ ਦੇਖੋ ਪੋਚਾ ਕਿੰਨਾ ਵਧੀਆ ਲੱਗਦਾ ਤੇ ਫਰਸ਼ ਆਪਣੀ ਵਧੀਆ ਚਮਕਣ ਲੱਗ ਜਾਂਦੀ ਆ, ਚਾਹੇ ਤੁਹਾਡੀ ਬਿਨਾਂ ਰਗੜਾਈ ਵਾਲੀ ਫਰਸ਼ ਆ, ਚਾਹੇ ਰਗੜਾਈ ਵਾਲੀ ਆ। ਬਿਲਕੁਲ ਇਹਦੇ ਨਾਲ ਨਾ ਤਾਂ ਜਿਹੜੀ ਮੱਖੀ ਮੱਛਰ ਹੁੰਦਾ ਉਹ ਵੀ ਨਹੀਂ ਆਉਂਦੀ। ਦੇਖੋ ਆਹ ਦਾਗ ਧੱਬੇ ਸਾਰੇ ਹੈ ਨਾ ਵਧੀਆ ਰਗੜੇ ਜਾਣਗੇ। ਤੁਸੀਂ ਦੇਖ ਸਕਦੇ ਹੋ ਆਪਣਾ ਪੋਚਾ ਕਿੰਨਾ ਵਧੀਆ ਲੱਗ ਕੇ ਤਿਆਰ ਹੋਇਆ ਤੇ ਵਧੀਆ ਪੋਚਾ ਲੱਗ ਰਿਹਾ। ਦੇਖੋ ਕਿੰਨੀ ਫਰਸ਼, ਪਹਿਲਾਂ ਫਰਸ਼ ਇੱਦਾਂ ਦੀ ਸੀ ਤੇ ਹੁਣ ਇੱਦਾਂ ਦੀ ਹੈ। ਇੱਧਰ ਮੈਂ ਲਗਾਇਆ ਨਹੀਂ ਹਜੇ, ਦੇਖੋ ਕਿੰਨਾ ਫਰਕ ਹੈ। ਤੇ ਆਹ ਵਾਲੀ ਫਰਸ਼ 'ਚ ਕਿੰਨੀ ਚਮਕ ਆਉਂਦੀ ਹੈ, ਚਮਕ ਬਹੁਤ ਆਉਂਦੀ ਹੈ। ਤੁਸੀਂ ਇੱਦਾਂ ਪੋਚਾ ਜ਼ਰੂਰ ਲਗਾਇਓ। ਦੇਖੋ ਚਮਕ ਵਾਲੀ ਆਉਂਦੀ ਹੈ ਫਰਸ਼ 'ਤੇ ਪੋਚਾ ਲਗਾਉਣ ਨਾਲ ਇੱਦਾਂ। ਥੋੜ੍ਹੀ ਜਿਹੀ ਇਹਦੇ ਵਿੱਚ ਤੁਸੀਂ ਸਰਫ ਵੀ ਮਿਲਾ ਸਕਦੇ ਹੋ, ਥੋੜ੍ਹੀ ਜਿਹੀ, ਅਤੇ ਮੈਂ ਵੀ ਮਿਲਾਉਂਗੀ। ਉਹਦੇ ਨਾਲ ਐਂ ਆ ਵੀ ਵਧੀਆ ਝੱਗ ਜਿਹੀ ਹੋ ਕੇ ਨਾ ਪੂਰਾ ਵਧੀਆ ਫਰਸ਼ ਹੋ ਜਾਂਦਾ। ਅਤੇ ਇੱਧਰ ਮੈਂ ਥੋੜ੍ਹੀ ਜਿਹੀ ਸਰਫ ਮਿਲਾਉਂਗੀ। ਦੇਖੋ ਜੀ, ਇੱਥੇ ਥੋੜ੍ਹੇ ਜਿਹੇ ਦਾਗ ਆ, ਤੁਹਾਨੂੰ ਨਹੀਂ ਨਜ਼ਰ ਆਉਂਦੇ ਹੋਣੇ। ਮੈਂ ਇੱਥੇ ਪੋਚਾ ਲਗਾ ਰਹੀ ਹਾਂ, ਤੁਸੀਂ ਦੇਖਿਓ ਕਿੰਨੇ ਵਧੀਆ ਇਹ ਲੈ ਲੱਥ ਜਾਣਗੇ। ਆਹ ਦੇ ਬਲੈਕ 'ਤੇ ਹੈ ਨਾ, ਤੁਸੀਂ ਇਹਨੂੰ ਇੱਦਾਂ ਰਗੜ ਦਿਓ, ਨਹੀਂ ਲੱਥਣ 'ਚ ਨਹੀਂ ਆਉਂਦੇ ਹੁੰਦੇ ਅਤੇ ਇੱਦਾਂ ਲੱਥ ਜਾਂਦੀ ਆ। ਫਰਸ਼ ਦੇਖੋ ਚਮਕਣ ਲੱਗ ਗਈ, ਇੱਕਦਮ ਚਕਾਚੌਂਧ ਹੋ ਜੂਗੀ।
ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹੀ ਹੈ ਨਾ ਆਪਣੀ ਫਰਸ਼ ਵਧੀਆ ਚਮਕ ਜੂ। ਦੇਖੋ ਇੱਧਰ ਕਿਵੇਂ ਜੇ ਭੱਦੀ ਜਿਹੀ ਹੋਈ ਪਈ ਹੈ, ਇੱਧਰ ਚਮਕਦੀ ਹੈ। ਪੋਚੇ ਨਾਲ ਜਦੋਂ ਕਿਤੇ ਮਹਿਮਾਨ ਨੇ ਘਰੇ ਆਉਣਾ ਹੈ ਨਾ, ਵਧੀਆ ਆਪਣਾ ਚਮਕਦਾ ਚਮਕਦਾ ਫਰਸ਼ ਹੋਵੇ, ਸੋਹਣਾ ਲੱਗਦਾ ਹੈ ਨਾ। ਅਤੇ ਇਸ ਤਰੀਕੇ ਨਾਲ ਤੁਸੀਂ ਵੀ ਇਹ ਟ੍ਰਿਕ ਨੂੰ ਅਪਣਾ ਸਕਦੇ ਹੋ, ਪੋਚੇ ਲਗਾ ਸਕਦੇ ਹੋ। ਤੁਹਾਨੂੰ ਇਹ ਟ੍ਰਿਕ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਫੁੱਲ ਵਾਚ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਹੋ, ਅਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ। ਜੇਕਰ ਤੁਹਾਨੂੰ ਟ੍ਰਿਕ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। Thank you.